ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਬਾਈ, ਵੀਡੀਓ ਤਾਂ ਆਪਾਂ ਰੋਜ਼ ਹੀ ਪਾਉਣੇ ਪਾਉਣੇ ਰਹਿੰਦੇ ਹੈਗੇ ਆ ਕਿਤੇ ਕਿਸੇ ਭਰਾ ਦੀ, ਕਿਤੇ ਕਿਸੇ ਦੀ, ਕਿਤੇ ਕਿਤੇ ਦੀ। ਬਾਈ, ਅੱਜ ਬੇਨਤੀ ਹੈ ਭਰਾਵਾਂ ਨੂੰ, ਜਿਹੜੇ ਭਰਾ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ ਨਾ ਮੰਡੀ ਤੇ, ਪਹਿਲੀ ਵਾਰ ਵੀਡੀਓ ਬਣਾਉਣ ਲੱਗੇ ਆ, ਤੇ ਤੁਸੀਂ ਤੁਹਾਨੂੰ ਆਪ ਹੀ ਤਰਸ ਆਊਗਾ ਵੀ ਹਾਂ ਯਾਰ ਬਾਈ ਸਹੀ ਵੀਡੀਓ ਬਣੀ, ਸਹੀ ਬੰਦੇ ਦੀ ਵੀਡੀਓ ਬਣੀ ਹੈਗੀ। ਤੁਹਾਨੂੰ ਦਿਖਾਉਣ ਲੱਗੇ ਆ ਕਿ ਜਿਹੜੇ ਪ੍ਰਮਾਤਮਾ ਨੇ ਜਿਹੜਾ ਆਹ ਬੰਦਾ ਰੱਬ ਰੂਪੀ ਬੰਦਾ ਰਾਮਪਾਲ, ਰਾਮਪਾਲ ਇਹਦਾ ਨਾਂ ਹੈ ਬਾਈ ਜੀ। ਬਾਈ ਨਾ ਗੂੰਗਾ ਨਾਲ ਬੋਲਾ ਵੀ, ਇਹਨੂੰ ਉੱਚਾ ਸੁਣਦਾ, ਪ੍ਰਮਾਤਮਾ ਦੀ ਕਿਰਪਾ ਨਾਲ ਪਲੱਸ ਟੂ ਤੱਕ ਦੀ ਪੜ੍ਹਾਈ ਕੀਤੀ ਹੋਈ ਹੈ। ਪਲੱਸ ਟੂ ਪੜ੍ਹਿਆ ਨਾ ਬਾਈ?
ਹਾਂ, ਪਲੱਸ ਟੂ।
ਬਾਈ ਪਲੱਸ ਟੂ ਬਾਈ ਪੜ੍ਹਿਆ ਹੋਇਆਗਾ ਤੇ ਬਾਈ ਦਾ ਬਾਈ ਦੇ ਚਾਚਾ ਜੀ ਦੇ ਨਾਲ, ਕਿਉਂਕਿ ਜਿਹੜੇ ਬਾਈ ਭਿੰਦਰ ਹੋਣੀ ਹੈਗੇ ਤੁਸੀਂ ਜਾਣਦੇ ਹੋਵੋਗੇ, ਇਹ ਇਹਨਾਂ ਦਾ ਪਿੰਡ ਹੈ।
ਭਤੀਜਾ।
ਬਾਈ ਭਿੰਦਰ, ਕੀ ਹਾਲ ਹੈ ਬਾਈ ਜੀ?
ਠੀਕ ਹੈ, ਠੀਕ ਹੈ ਜੀ।
ਇਹ ਲਾਲਿਆਣੇ ਤੋਂ ਹੈ ਬਾਈ ਭਿੰਦਰ, ਤੁਸੀਂ ਸਾਰੇ ਹੀ ਜਾਣ, ਪੰਜਾਬ ਹਰਿਆਣੇ 'ਚ ਵੀ ਪੂਰੇ ਪੁਰਾਣੇ ਵਪਾਰੀ ਆ ਤੇ ਪੂਰੇ ਮਸ਼ਹੂਰ ਬੰਦੇ ਆ। ਇਹਨਾਂ ਦਾ ਬਾਈ ਰਾਮਪਾਲ ਭਤੀਜਾ ਨਾ?
ਹਾਂਜੀ।
ਬਾਈ ਨੂੰ ਸਮਝ ਸਾਰੀ ਹੈ, ਪਲੱਸ ਟੂ ਤੱਕ ਦੀ ਬਾਈ ਨੇ ਪੜ੍ਹਾਈ ਕੀਤੀ ਹੋਈ ਹੈ। ਬਾਈ ਬੋਲਦਾ ਵੀ ਨਹੀਂ ਤੇ ਸੁਣ ਵੀ ਨਹੀਂ ਸਕਦਾ ਹਨਾ।
ਟਰੈਕਟਰ ਬਾਰੇ ਸਾਰੀ ਨੌਲੇਜ ਹੈਗੀ ਹੈ।
ਤੇ ਹਾਂ ਠੀਕ ਹੈ, ਪੜ੍ਹਿਆ ਪੂਰਾ, ਸਮਝ ਸਾਰੀ ਹੈ, ਨੌਲੇਜ ਵਪਾਰ ਬਾਰੇ ਪੂਰੀ ਫੁੱਲ ਨੌਲੇਜ ਹੈ। ਬਾਈ ਭਿੰਦਰ ਆਪਾਂ ਨਾ ਇਹਨਾਂ ਦੀ ਮੰਡੀ 'ਚ ਖੜੇ ਸੀ, ਮੈਨੂੰ ਰਾਮਪਾਲ ਜਾਂਦਾ ਹੋਇਆ ਕਹਿੰਦਾ ਵੀ ਮੇਰੀ ਵੀਡੀਓ ਬਣਾ ਕੇ ਜਾ। ਠੀਕ ਹੈ, ਵੀਡੀਓ ਬਣਾਉਣ ਲੱਗਿਆ। ਬਾਈ, ਤੁਹਾਡਾ ਫਰਜ਼ ਇਹੀ ਹੈ ਭਰਾ ਬਣ ਕੇ ਇਸ ਛੋਟੇ ਭਰਾ ਦੀ ਮਦਦ ਤੁਸੀਂ ਹੋਰ ਤਰੀਕੇ ਨਾਲ ਨਹੀਂ ਕਰ ਸਕਦੇ, ਸਿਰਫ ਵੀਡੀਓ ਸ਼ੇਅਰ ਕਰਕੇ ਤਾਂ ਕਰ ਸਕਦੇ ਹੋ ਯਾਰ। ਬਾਈ ਦਾ ਆਪ ਵਪਾਰ ਕਰਦਾ ਹੈ, ਰਾਮਪਾਲ ਬਾਈ ਦਾ ਨਾਂ ਹੈ। ਹੋ ਸਕਿਆ ਤੁਹਾਨੂੰ ਫੋਨ ਨੰਬਰ ਵੀ ਭੇਜਾਂਗੇ ਇਹਦਾ, ਕਿਉਂਕਿ ਇਹਦੇ ਨਾਲ WhatsApp ਤੇ ਗੱਲ ਕਰ ਲਿਓ ਤੁਸੀਂ, WhatsApp ਤੇ ਮੈਸੇਜ ਕਰ ਲੈਂਦਾ ਹੈਗਾ ਗਾ। ਆਪਾਂ ਗੱਲ ਕਰਾਉਣੇ ਬਾਈ ਭਿੰਦਰ ਨਾਲ। ਭਿੰਦਰ ਬਾਈ, ਟਰੈਕਟਰ ਦਿਖਾਓ ਜੀ, ਆਪਾਂ ਗੱਲਾਂ ਘੱਟ ਕਰੀਏ ਤੇ ਟਰੈਕਟਰ ਵੀ ਦਿਖਾ ਦਈਏ ਤੁਹਾਡੇ।
ਹਾਂਜੀ, ਇਹ ਫਾਰਮ ਪੰਜਾਹ ਹੈ ਜੀ।
ਬਾਈ ਹੋਰਾਂ ਕੋਲ, ਇਹਨਾਂ ਕੋਲ ਟਰੈਕਟਰ ਹੈ ਜੀ ਫਾਰਮ ਟਰੈਕ ਪੰਜਾਹ, ਬਹੁਤ ਸੋਹਣਾ ਟਰੈਕਟਰ ਆ, ਸਾਫ ਸੁਥਰਾ, ਨਵੇਂ ਟਾਇਰਾਂ 'ਚ ਹੈ। ਅਗਲੇ ਟਾਇਰ ਜ਼ਰੂਰ ਘੱਟ ਹੈਗਾ, ਜਿੰਨਾ ਰੰਗ ਪੇਂਟ ਦਾ ਹੈਗਾ ਓਰੀਜਨਲ ਪੇਂਟ ਦਾ ਟਰੈਕਟਰ ਹੈ, ਪੂਰਾ ਸੋਹਣਾ ਟਰੈਕਟਰ ਦੇਖ ਲਓ ਤੁਸੀਂ। ਇਹਦੇ ਚਾਚਾ ਜੀ ਦਾ ਨੰਬਰ ਬੋਲ ਦਾਂਗੇ ਆਪਾਂ, ਰਾਮਪਾਲ ਦਾ ਵੀ ਤੁਹਾਨੂੰ ਨੰਬਰ ਬੋਲ ਦਾਂਗੇ, ਬਠਿੰਡਾ ਨੰਬਰ ਹੈ। ਆਹ ਦੇਖੋ, ਦਿਖਾ ਰਿਹਾ ਵੀ ਦੇਖੋ ਬਾਡੀ ਲਾਈਨ ਦਾ ਟਰੈਕਟਰ ਪੂਰਾ ਸੋਹਣਾ। ਆਹ ਪਰਚੀਆਂ ਪੁਰਚੀਆਂ ਨਾਲ ਦੀਆਂ ਲੱਗੀਆਂ ਹੋਈਆਂ ਨੇ ਟਰੈਕਟਰ ਦੇ ਉੱਤੇ। ਰਾ- ਰਾਮਪਾਲ ਕਹਿੰਦਾ, ਰਾਮਪਾਲ ਥੋੜਾ ਥੋੜਾ ਇਹਦਾ WhatsApp number ਆਪਾਂ ਦੇ ਦਾਂਗੇ। ਟਾਇਰ ਟੂਰ ਨਵੇਂ ਹੈਗੇ, ਵਿਚਾਰਾ ਬੋਲ ਕੇ ਨਹੀਂ ਦੱਸ ਸਕਦਾ, ਇਸ਼ਾਰਿਆਂ ਨਾਲ ਦੱਸਦਾ। ਦੇਖੋ ਜੀ, ਰੰਗ ਪੇਂਟ ਦਾ ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈਗਾ। ਇੱਕ ਲੱਖ ਤੇ ਕਿੰਨਾ ਪਚੱਤਰ ਹਜ਼ਾਰ ਡਿਮਾਂਡ ਕਰਦੇ ਜੀ?
ਪਚੱਤਰ ਹਜ਼ਾਰ ਜੀ।
ਇੱਕ ਲੱਖ ਪਚੱਤਰ ਹਜ਼ਾਰ ਬਾਈ ਡਿਮਾਂਡ ਕਰਦੇ ਆ। ਬਾਈ ਜੀ, ਇਹ ਕਿੰਨੇ ਦਾ ਦੇਣਾ ਟਰੈਕਟਰ?
ਇਹ ਦੇਣਾ ਇੱਕ ਲੱਖ ਪਚਵੰਜਾ ਹਜ਼ਾਰ ਦਾ ਜੀ।
ਇੱਕ ਲੱਖ ਪਚਵੰਜਾ ਦਾ। ਵੈਰੀ ਗੁੱਡ। ਬਾਈ ਨੇ ਵੀਹ ਵੀਹ ਹਜ਼ਾਰ ਰੁਪਇਆ ਛੋੜ ਕਰਤੀ, ਹੋ ਸਕਦਾ ਪੰਜ ਚਾਰ ਹਜ਼ਾਰ ਤੁਹਾਨੂੰ ਮੌਕੇ ਤੇ ਹੋਰ ਵੀ ਛੋੜ ਕਰਦੇ।
ਪਚਾਨਵੇਂ ਮਾਡਲ
ਇੰਨਾ ਸੋਹਣਾ, ਇੰਨਾ ਨਵਾਂ ਟਰੈਕਟਰ ਫਾਰਮ ਪੰਜਾਹ ਕਿਤੇ ਮੈਂ ਨਹੀਂ ਸਮਝਦਾ ਵੀ ਹੋਰ ਕਿਤੇ ਮਿਲੂਗਾ। ਪੰਜਾਬ ਨੰਬਰ। ਅੱਗੇ ਬਾਈ ਕੋਲ ਹੈ farm track double clutch tractor, farm track ਸੱਠ, ਦੋ ਹਜ਼ਾਰ ਮਾਡਲ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ ਪਚਾਨਵੇਂ ਹਜ਼ਾਰ ਬਾਈ ਉਹਨੇ ਡਿਮਾਂਡ ਕਰਦੇ ਆ। ਓਰੀਜਨਲ ਪੇਂਟ ਦਾ, ਮਗਰਾੜ ਜ਼ਰੂਰ ਟੱਚ ਹੋਏ ਵੇ ਆ, ਮਗਲੇ ਟਾਇਰ ਸੱਠ ਕੁ ਪੈਸੇ ਆ, ਇੰਨੇ ਕੀ ਅਗਲੇ ਆ। ਬਾਈ ਜੀ, ਇਹ ਕਿੰਨਾ ਦੇਣਾ?
ਇਹ ਦੇ ਦਾਂਗੇ ਇੱਕ ਲੱਖ ਤੇ ਪਚੱਤਰ ਹਜ਼ਾਰ ਦਾ ਬਾਈ, ਦੋ ਹਜ਼ਾਰ ਮਾਡਲ।
ਇੱਕ ਲੱਖ ਪਚੱਤਰ ਹਜ਼ਾਰ ਦਾ। ਅਗਲਾ ਟਰੈਕਟਰ ਦਿਖਾ ਦਿਓ। ਅਗਲੇ ਬਾਈ ਕੋਲੇ ਛੱਤੀ ਵੀਹ ਹੈ ਬਾਈ, ਸੁੱਕਾ ਏਅਰ ਕੰਡੀਸ਼ਨਰ ਲੱਗਿਆ ਹੋਇਆ ਹੈਗਾ ਟਰੈਕਟਰ, ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਹੈ, ਮਗਰਾੜਾਂ ਦੀ ਪੁਰਾਣੀ ਟੱਚਿੰਗ ਹੋਈ ਵੀ ਹੈ।
ਪਹਿਲਾ ਛੱਤੀ ਵੀ ਹੈ।
ਬਾਕੀ ਆਵਾਜ਼ ਤੁਸੀਂ ਸੁਣ ਹੀ ਰਹੇ ਹੋ, ਪਚਾਨਵੇਂ ਮਾਡਲ ਹੈ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਕਰਦੇ ਹੈਗੇ। ਬਾਈ ਜੀ, ਇਹ ਕਿੰਨੇ ਦਾ ਹੋਈ ਸੌਦਾ?
ਇਹ ਦੇ ਦਾਂਗੇ ਇੱਕ ਲੱਖ ਤੇ ਸਤਵੰਜਾ ਅਠਵੰਜਾ ਹਜ਼ਾਰ ਦਾ ਜੀ।
ਇੱਕ ਲੱਖ ਸਤਵੰਜਾ ਅਠਵੰਜਾ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ। ਅੱਗੇ ਬਾਈ ਹੋਰਾਂ ਕੋਲ ਹੈਗਾ ਉਨਾਹਠ ਗਿਆਰਾਂ ਪੰਜਾਬ ਨੰਬਰ ਦਾ।
ਨਾਟ ਕਰਾਂ।
ਨੰਬਰ ਵੀ ਉਨਾਹਠ ਗਿਆਰਾਂ ਹੀ ਹੈ, ਟਰੈਕਟਰ ਵੀ ਉਨਾਹਠ ਗਿਆਰਾਂ ਹੈ ਤੇ ਨੰਬਰ ਵੀ ਉਨਾਹਠ ਗਿਆਰਾਂ, ਪੰਜਾਬ ਨੰਬਰ ਪੀ ਬੀ ਤੇਈ ਫਤਿਹਗੜ੍ਹ ਸਾਹਿਬ ਦਾ। ਟਾਇਰ ਟੂਰ ਬਹੁਤ ਚੰਗੇ ਆ ਟਰੈਕਟਰ ਦੇ। ਪਾਵਰ ਸਟੀਅਰਿੰਗ ਹੈ, ਸੈਂਟਰ ਪਾਵਰ ਹੈ, ਸੈਂਟਰ ਪਾਵਰ ਹੈ। ਜਿੰਨਾ ਪੇਂਟ ਦਾ ਓਰੀਜਨਲ ਪੇਂਟ ਹੀ ਹੈਗਾ, ਕੋਈ ਟੱਚਿੰਗ ਫਾਚਿੰਗ ਨਹੀਂ ਹੋਈ। ਡੈਕ ਡੁੱਕ ਲੱਗਿਆ ਹੋਇਆ ਪੈਂਤੀ ਚਾਲੀ ਹਜ਼ਾਰ ਦਾ, ਕਨੋਪੀ ਤੇ ਡੈਕ ਡੁੱਕ ਹੀ ਲੱਗਿਆ ਹੋਇਆ ਟਰੈਕਟਰ ਤੇ। ਪੂਰਾ ਚੰਗਾ ਟਰੈਕਟਰ ਹੈਗਾ।
ਇਹ ਪਚਾਸੀ ਦੇ ਦੇਣਾ ਨਾ ਨਾ ਪਚਾਸੀ ਦੇ।
ਮਾਡਲ ਆਪਾਂ ਬਾਈ ਨਾਲ ਗੱਲ ਕਰਾਵਾਂਗੇ ਤੁਹਾਡੀ। ਦੇਖ ਲਓ, ਮਗਰਾੜ ਥੋੜੇ ਜਿਹੇ ਜ਼ਰੂਰ ਖਰਾਬ ਹੈਗੇ ਹੈਗੇ, ਉਹ ਓਰੀਜਨਲ ਪੇਂਟ ਦਾ।
ਹਾਂ,
ਪੂਰਾ ਚੰਗਾ ਟਰੈਕਟਰ ਹੈਗਾ। ਟਾਇਰ ਐਮਆਰਐਫ ਸ਼ਕਤੀ ਲਾਈਫ ਦੇ ਨੱਬੇ ਪੈਸੇ ਆ, ਪਚਾਸੀ ਤੋਂ ਨੱਬੇ ਪੈਸੇ। ਟਰੈਕਟਰ ਪੂਰਾ ਚੰਗਾ, ਓਰੀਜਨਲ ਸੈਂਟਰ ਪਾਵਰ ਕਰਾਇਆ ਹੋਇਆ। ਦੋ ਹਜ਼ਾਰ ਮਾਡਲ ਹੈ, ਤਿੰਨ ਲੱਖ ਤੇ ਦਸ ਹਜ਼ਾਰ ਟਰੈਕਟਰ ਦਾ ਰੇਟ ਹੈ।
ਨਾਟ ਕਰੇ ਨੰਬਰ ਹੈ।
ਆ ਦੇਖੋ, ਰਾਮਪਾਲ ਕਹਿੰਦਾ ਵੀ ਉਨਾਹਠ ਗਿਆਰਾਂ ਟਰੈਕਟਰ ਹੈ ਤੇ ਉਨਾਹਠ ਗਿਆਰਾਂ ਟਰੈਕਟਰ ਦਾ ਨੰਬਰ ਲਿਆ ਹੋਇਆ ਹੈਗਾ। ਬਾਈ ਜੀ, ਇਹ ਟਰੈਕਟਰ ਦਾ ਸੌਦਾ ਕਿੱਥੇ ਜਾਊਗਾ?
ਇਹ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਹੋ ਜਾਊਗਾ ਵੀਰੇ।
ਦੋ ਲੱਖ ਪਚਾਸੀ ਹਜ਼ਾਰ ਦਾ। ਹਾਂ ਰਾਮਪਾਲ, ਠੀਕ ਹੈ, ਠੀਕ ਹੈ।
ਚਾਹੇ ਬਾਹ ਕੇ ਲੈ ਜੇ ਬੰਦਾ। ਠੀਕ।
ਇਹ ਕਹਿੰਦਾ ਵੀ ਮ- ਮੈਂ ਨਹੀਂ ਬੋਲਣਾ ਹੈਗਾ, ਚਾਚਾ ਬੋਲੂ ਕਹਿੰਦਾ।
ਅੱਗੇ ਇੱਕ ਆ ਜੀ। ਠੀਕ ਹੈ।
ਅੱਗੇ ਬਾਈ ਕੋਲ ਹੈਗਾ ਗਾ ਪ੍ਰੀਤ।
ਪ੍ਰੀਤ
ਪ੍ਰੀਤ ਹੈਗਾ ਪੰਤਾਲੀ ਉਣੰਜਾ, ਪੰਤਾਲੀ ਐਚਪੀ ਵਾਲਾ, ਸੈਂਟਰ ਗੇਅਰ ਵਾਲਾ ਟਰੈਕਟਰ ਹੈਗਾ। ਮੈਨੂਅਲ ਸਟੀਅਰਿੰਗ ਤੇ ਟਾਇਰ ਟਰੈਕਟਰ ਦੇ ਹੈਗੇ ਨੱਬੇ ਪੈਸੇ ਐਮਆਰਐਫ ਦੇ।
ਡਬਲ ਕਲੱਚ ਦਾ ਬਾਈ, ਡਬਲ ਕਲੱਚ ਦਾ।
ਡਬਲ ਕਲਚ ਹੈ ਜੀ, ਡਬਲ ਕਲਚ ਟਰੈਕਟਰ ਹੈ ਬਾਈ ਕਹਿੰਦਾ। ਪੰਤਾਲੀ ਐਚਪੀ ਵਾਲਾ ਟਰੈਕਟਰ ਹੈ ਬਾਈ ਜੀ। ਪ੍ਰੀਤ ਘੱਟ ਖਰਚੇ ਵਾਲਾ, ਛੇ ਝੇਰੀ ਵਾਲਾ, ਬਹੁਤ ਵਧੀਆ ਟਰੈਕਟਰ ਹੈ, ਬਹੁਤ ਵਧੀਆ ਟਰੈਕਟਰ ਆ ਜਾਂਦਾ ਇਹ। ਪੰਤਾਲੀ ਐਚਪੀ ਵਾਲਾ ਟਰੈਕਟਰ ਹੈਗਾ, ਨੱਬੇ ਪੈਸੇ ਟਰੈਕਟਰ ਦੇ ਟਾਇਰ ਹੈ। ਮਾਡਲ ਕਿਹੜਾ ਬਾਈ ਜੀ ਇਹ?
ਇਹ ਮਾਡਲ ਹੈਗਾ ਤੇਰਾਂ ਬਾਈ,
ਦੋ ਹਜ਼ਾਰ ਤੇਰਾਂ ਮਾਡਲ। ਨੰਬਰ ਬਾਈ ਇਹਦਾ?
ਨੰਬਰ ਹਰਿਆਣੇ ਦਾ ਵੀ। ਅੱਛਾ,
ਨੰਬਰ ਹਰਿਆਣਾ। ਐਨਓਸੀ ਮਿਲ ਜੂ ਇਹਦਾ?
ਐਨਓਸੀ ਵੀ ਦੇ ਦਾਂਗੇ ਜੀ।
ਐਨਓਸੀ ਮਿਲ ਜੂ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਹੈ ਬਾਈ ਜੀ?
ਇਹ ਦੇ ਦਾਂਗੇ ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਜੀ, ਤੇਰਾਂ ਮਾਡਲ ਹੈ, ਡਬਲ
ਦੋ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ ਸੀ, ਦੋ ਲੱਖ ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਹੋ ਜਾਊਗਾ।
ਕਰ ਦਾਂਗੇ, ਕਰ ਦਾਂਗੇ।
ਬਾਈ ਜੀ, ਤੁਹਾਡਾ ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਬਵੰਜਾ ਜੀ, ਬਵੰਜਾ ਜੀ, ਉਨਾਨਵੇਂ ਜ਼ੀਰੋ ਪੰਤਾਲੀ,
ਚੁਰਾਨਵੇਂ ਛੇ ਸੌ ਬਵੰਜਾ ਉਨਾਨਵੇਂ ਜ਼ੀਰੋ ਅੱਠ ਨੌਂ ਉਨਾਨਵੇਂ ਜ਼ੀਰੋ ਪੰਤਾਲੀ, ਚੁਰਾਨਵੇਂ ਛੇ ਸੌ ਬਵੰਜਾ ਉਨਾਨਵੇਂ ਜ਼ੀਰੋ ਪੰਤਾਲੀ ਬਾਈ ਦਾ ਮੋਬਾਈਲ ਨੰਬਰ ਹੈ। ਨਾਂ ਹੈ ਭਿੰਦਰ ਸਿੰਘ ਲਾਲਿਆਣਾ। ਬਾਈ ਰਾਮਪਾਲ ਦਾ ਨੰਬਰ ਵੀ ਬੋਲ ਦਿਓ, WhatsApp number.
ਅਠਾਨਵੇਂ ਸੱਤ ਸੌ ਤੇਈ ਅਠਤਾਲੀ ਚਾਰ ਸੌ ਚਾਰ ਜੀ, ਅਠਤਾਲੀ ਚਾਰ ਸੌ ਚਾਰ ਚਾਰ ਜੀ।
ਅਠਾਨਵੇਂ ਸੱਤ ਸੌ ਤੇਈ ਅਠਤਾਲੀ ਚਾਰ ਸੌ ਚਾਰ, ਅਠਤਾਲੀ ਚਾਰ ਸੌ ਚਾਰ, ਅਠਾਨਵੇਂ ਸੱਤ ਸੌ ਤੇਈ ਅਠਤਾਲੀ ਚਾਰ ਸੌ ਚਾਰ ਬਾਈ ਰਾਮਪਾਲ ਦਾ ਨੰਬਰ ਹੈ ਇਹ। ਕਿਉਂਕਿ ਬਾਈ ਰਾਮਪਾਲ ਹੈ ਜਿਹੜਾ, ਇਹ ਬੋਲ ਨਹੀਂ ਸਕਦਾ, WhatsApp ਜ਼ਰੂਰ ਚਲਾਉਂਦਾ ਹੈਗਾ, WhatsApp ਚਲਾਉਂਦਾ ਹੈਗਾ। ਇਹਨੂੰ ਕੋਈ ਵੀ ਮੈਸੇਜ ਕਰਕੇ ਤੁਸੀਂ ਆਪਣੀ ਜਾਣਕਾਰੀ ਲੈ ਸਕਦੇ ਹੋ। ਰਾਮਪਾਲ ਦਾ ਆ ਲਓ, ਭਿੰਦਰ ਦਾ ਬਾਈ ਦਾ ਸਾਰਿਆਂ ਦੇ ਨੰਬਰ ਵੀ ਹੈ।
ਬਚਤ ਰਹੇਗੀ ਪਰਮਾਤਮਾ।
ਰਾਮਪਾਲ ਨੇ ਆਪਦਾ ਨੰਬਰ ਵੀ ਲਿਖਾਤਾ, ਅਠਾਨਵੇਂ ਸੱਤ ਸੌ ਚੌਵੀ ਅਠਤਾਲੀ ਚਾਰ ਸੌ ਚਾਰ ਤੇ ਬਾਈ ਭਿੰਦਰ ਦਾ ਨੰਬਰ ਚੁਰਾਨਵੇਂ ਛੇ ਸੌ ਬਵੰਜਾ ਉਨਾਨਵੇਂ ਜ਼ੀਰੋ ਪੰਤਾਲੀ।
ਹੈਂ, ਚੱਲ ਚਲੋ ਭੈਣ ਪਾਣੀ ਪਾਣੀ ਪੀ ਲੈ, ਕੋਈ ਨੀ, ਪਾਣੀ ਪੀ ਲੈ। ਕਿਹੜਾ ਪਿੰਡ ਹੈ?
ਇਹਨਾਂ ਨੰਬਰਾਂ ਤੇ ਤੁਸੀਂ ਵੀਡੀਓ ਕਾਲ ਕਰ, ਸੌਰੀ, ਤੁਸੀਂ ਕੋਈ ਵੀ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਫੋਨ ਕਰਕੇ ਬਾਈ ਉਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।
ਹਾਂ, ਨਾ ਨਾ ਜਾਓ, ਭਲਾ ਮਾਨਸ ਬੰਦਾ ਦੇਖਣ ਵਾਲਾ ਉਹ ਭੈਣ ਦਾ ਖਬਰ ਨਸ਼ੇ ਦਾ ਰੱਜਿਆ ਅਗਲਾ ਕੋਈ ਹੈ। ਹਾਂ ਹਾਂ।
ਵੀਡੀਓ ਚੰਗੀ ਲੱਗੀ ਤਾਂ ਨਾਲ ਦੀ ਨਾਲ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਜਾਣਕਾਰੀਆਂ ਮਿਲ ਸਕਣ।
ਆ ਦੇਖ ਪਹਿਲਾਂ।
ਬਾਈ ਇਹ ਰਾਮਪਾਲ, ਸਿਰਫ ਰਾਮਪਾਲ ਦੀ ਖਾਤਰ ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਹੈ। ਆਪਾਂ ਵਿਚਾਰਾ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਸਿਰਫ ਤੁਸੀਂ ਲਾਈਕ ਤੇ ਸ਼ੇਅਰ ਕਰਕੇ ਇਹਦੇ ਬਿਜ਼ਨਸ ਨੂੰ ਆਪਾਂ ਬੜਾਵਾ ਦੇ ਸਕਦੇ ਹਾਂ। ਧੰਨਵਾਦ ਆ ਭਰਾ, ਜਿਹੜੇ ਭਰਾ ਜੁੜੇ ਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।